ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਸੀਂ ਆਪਣੀ ਐਡ ਦੇ ਵਿੱਚੋਂ ਰਿਸ਼ਤਾ ਪਸੰਦ ਕਰਦੇ ਹੋ ਕੋਈ ਵੀ, ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤੇ ਨੋਟ ਕਰੋ ਜੀ ਅੱਜ ਦੇ। ਫਾਈਲ ਨੰਬਰ 403, ਨਾਮ ਕੌਰ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਜਨਮ 11 ਮਈ 2001, ਕੱਦ 5 ਫੁੱਟ 7 ਇੰਚ, ਪੜ੍ਹਾਈ BA ਅਤੇ MA ਪਾਸ। ਪਿਤਾ ਜੀ ਦਾ ਕੰਮ ਖੇਤੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ 10 ਕਿੱਲਿਆਂ ਤੱਕ, ਚਾਹੇ BA ਤੱਕ ਪਾਸ ਹੋਵੇ, ਪਰਿਵਾਰ ਵਧੀਆ ਹੋਵੇ ਜੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਪਰਿਵਾਰ ਖਾਨਦਾਨੀ ਹੋਵੇ, ਇਹ ਰਿਸ਼ਤਾ ਕਰ ਦੇਣਗੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 404, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਸੰਘਾ, ਜਨਮ ਸਤੰਬਰ 1999, ਹਾਈਟ 5 ਫੁੱਟ 4 ਇੰਚ, ਪੜ੍ਹਾਈ BCA ਨਾਲ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ ਹੋਇਆ ਹੈ। ਕੁੜੀ ਸੋਹਣੀ ਸੁਨੱਖੀ ਹੈ, ਕੁੜੀ ਘਰੇਲੂ ਕੰਮਕਾਰ ਸਾਰਾ ਜਾਣਦੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਭਰਾ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੇ ਮੁੰਡਾ ਸੋਹਣਾ ਸੁਨੱਖਾ ਹੋਵੇ, ਕੋਈ ਆਪਣਾ ਬਿਜ਼ਨਸ ਕਰਦਾ ਹੋਵੇ ਜਾਂ ਵਧੀਆ ਨੌਕਰੀ ਤੇ ਹੋਵੇ, ਜ਼ਮੀਨ 5 ਕਿੱਲਿਆਂ ਤੱਕ ਆਉਂਦੀ ਹੋਵੇ ਜਾਂ ਰਿਸ਼ਤਾ ਵਿਦੇਸ਼ ਤੋਂ ਹੋਵੇ, ਇਹ ਰਿਸ਼ਤਾ ਕਰ ਦੇਣਗੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 405, ਨਾਮ ਕੌਰ, ਜ਼ਿਲ੍ਹਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਟਿਵਾਣਾ, ਜਨਮ ਦਸੰਬਰ 1998, ਹਾਈਟ 5 ਫੁੱਟ 6 ਇੰਚ, ਪੜ੍ਹਾਈ MA philosophy. ਕੁੜੀ ਸੋਹਣੀ ਸੁਨੱਖੀ ਹੈ। ਪਿਤਾ ਦਾ ਕੰਮ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ। ਇੱਕ ਭਰਾ ਵੱਡਾ ਗੁਰਸਿੱਖ, ਕੁੜੀ ਰੋਜ਼ ਪਾਠ ਕਰਦੀ ਹੈ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡੇ ਨੂੰ 5 ਤੋਂ 10 ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਪੜ੍ਹਾਈ ਵਧੀਆ ਕੀਤੀ ਹੋਵੇ, ਸੋਹਣਾ ਸੁਨੱਖਾ ਹੋਵੇ ਜੀ ਮੁੰਡਾ। ਖੇਤੀ ਦੇ ਨਾਲ ਮੁੰਡਾ ਆਪਣਾ ਹੋਰ ਵੀ ਬਿਜ਼ਨਸ ਕਰਦਾ ਹੋਵੇ, ਚਾਹੇ ਮੁੰਡਾ ਗੁਰਸਿੱਖ ਹੋਵੇ, ਇਹ ਰਿਸ਼ਤਾ ਕਰ ਦੇਣਗੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਇਹਨਾਂ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 401, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਸਰਾਂ, ਹਾਈਟ 5 ਫੁੱਟ 5 ਇੰਚ, ਜਨਮ ਜੂਨ 1997, ਪੜ੍ਹਾਈ ਪਲੱਸ 2 ਪਾਸ, ਪਲੱਸ ਆਈਲੈਟਸ ਕਰਕੇ ਕੁੜੀ ਕੈਨੇਡਾ ਗਈ ਸੀ, 6 ਸਾਲ ਹੋ ਗਏ ਜੀ ਗਿਆ ਨੂੰ। Living in Brampton, status Canada PR, job gas station agency। ਕੁੜੀ ਗੈਸ ਸਟੇਸ਼ਨ ਏਜੰਸੀ ਤੇ ਜੋਬ ਕਰਦੀ ਹੈ। ਕੁੜੀ ਸੋਹਣੀ ਸੁਨੱਖੀ ਹੈ, ਇੱਕ ਭਰਾ ਮੈਰਿਡ, ਪਿਤਾ ਜੀ ਖੇਤੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ।
ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਜ਼ਮੀਨ 10 ਤੋਂ 12 ਕਿੱਲਿਆਂ ਤੱਕ ਜਾਂ ਇਸ ਤੋਂ ਜ਼ਿਆਦਾ ਆਉਂਦੀ ਹੋਵੇ। ਮੁੰਡਾ ਚਾਹੇ ਕੈਨੇਡਾ ਆਇਆ ਹੋਵੇ ਜਾਂ ਰਿਸ਼ਤਾ ਪੰਜਾਬ ਤੋਂ ਹੋਵੇ, ਇਹ ਰਿਸ਼ਤਾ ਕਰ ਦੇਣਗੇ। ਜੇ ਇਹ ਸਾਰੇ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਫਾਈਲ ਨੰਬਰ ਦੱਸ ਕੇ ਮੈਸੇਜ ਕਰਕੇ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਜੀ। ਸਤਿ ਸ੍ਰੀ ਅਕਾਲ ਜੀ।